ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਗੁਰਦੁਆਰਾ ਸਾਹਿਬਜ਼ਾਦਾ ਅਜੀਤ ਸਿੰਘ ਲੰਗਰ ਮਾਤਾ ਖੀਵੀ ਫਰੀਦਕੋਟ ਵਿਖੇ ਸਥਿਤ ਹਨ ਜੀ। ਅਸੀਂ ਬੇਨਤੀ ਕਰ ਰਹੇ ਹਾਂ ਕਿ ਇਸ ਗੁਰਦੁਆਰੇ ਵਿੱਚ 24 ਘੰਟੇ ਸੇਵਾਵਾਂ ਚੱਲ ਰਹੀਆਂ ਸਾਰੀਆਂ, ਜੋ ਵੀ ਮਰੀਜ਼ਾਂ ਵਾਸਤੇ ਕੀਤੀਆਂ ਗਈਆਂ ਹਨ, ਬਹੁਤ ਹੀ ਵਧੀਆ। ਇਸ ਦੇ ਪ੍ਰਧਾਨ ਕੈਪਟਨ ਧਰਮ ਸਿੰਘ ਗਿੱਲ ਹਨ ਤੇ ਮੈਂਬਰ ਸਾਹਿਬ ਸਾਰੇ ਰਲ ਕੇ ਬਹੁਤ ਹੀ ਵਧੀਆ ਸਿਸਟਮ ਚਲਾ ਰਹੇ ਹਨ। ਦੂਸਰੀ ਬੇਨਤੀ, ਅੱਜ ਸ਼ਹੀਦਾਂ ਦੇ ਉਹਨਾਂ ਦੀਆਂ ਸ਼ਹੀਦਾਂ ਦਾ ਅੱਜ ਆਖਰੀ ਦਿਨ ਹੈ, ਉਹਨਾਂ ਨੂੰ ਕੋਟ ਕੋਟ ਦਾ ਪ੍ਰਣਾਮ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅੱਜ ਸਾਰੀ ਦੁਨੀਆ ਦਾ ਮਹਾਰਾਜ ਭਲਾ ਕਰੇ। ਸਾਹਮਣੇ ਲੈਂਟਰ ਪੈ ਰਿਹਾ, ਇਸ ਦੀ ਸੇਵਾ ਚੱਲ ਰਹੀ ਹੈ। ਸਾਰੀ ਸੰਗਤ ਨੂੰ ਬੇਨਤੀ ਹੈ, ਜਿੱਥੋਂ ਤੱਕ ਵੀ ਸਾਡੀ ਵੀਡੀਓ ਜਾਵੇ, ਸਭ ਤੋਂ ਕੋਸ਼ਿਸ਼ ਕਰੋ ਵੱਧ ਤੋਂ ਵੱਧ ਇੱਥੇ ਦਾਨ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਇੱਥੇ ਮਰੀਜ਼ਾਂ ਵਾਸਤੇ ਹੀ ਬਣ ਰਿਹਾ ਸਾਰਾ ਕੁਛ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਮਾਤਾ ਖੀਵੀ ਜੀ ਗੁਰਦੁਆਰਾ ਫਰੀਦਕੋਟ, ਤਾਂ ਅਸੀਂ ਸਾਰੀਆਂ ਜਿਹੜੀਆਂ ਵੀ ਦੂਰੋਂ ਨੇੜੋਂ ਸੰਗਤਾਂ ਉੱਥੇ ਆਉਂਦੀਆਂ, ਉਹਨਾਂ ਵਾਸਤੇ ਲੰਗਰ ਪ੍ਰਸ਼ਾਦੇ ਦਾ ਬਹੁਤ ਵਧੀਆ ਪ੍ਰਬੰਧ ਹੁੰਦਾ ਹੈ। ਤੇ ਜੋ ਕਿਸੇ ਨੂੰ ਲੀੜੇ ਕੱਪੜੇ ਦੀ ਵੀ ਜ਼ਰੂਰਤ ਹੁੰਦੀ ਹੈ ਤਾਂ ਉਹਨਾਂ ਨੂੰ ਉੱਥੇ ਲੀੜਾ ਕੱਪੜਾ ਵੀ ਮਿਲਦਾ, ਗਰੀਬਾਂ ਦਾ ਫ੍ਰੀ ਇਲਾਜ ਵੀ ਹੁੰਦਾ। ਤੋ ਵਾਹਿਗੁਰੂ ਜੀ ਕਾ ਖਾਲਸਾ ਜੀ, ਉੱਥੇ ਨਾ ਆਪਾਂ ਮਤਲਬ ਵੀ ਜਿਹੜਾ ਰੈਣ ਬਸੇਰਾ ਬਣਾ ਰਹੇ ਆ, ਜਿਹੜੇ ਕਿ ਦੂਰ ਤੋਂ ਲੋਕ ਆਉਂਦੇ ਆ, ਗਰੀਬ ਲੋਕ ਆਉਂਦੇ, ਜਿਨ੍ਹਾਂ ਕੇ ਮਰੀਜ਼, ਜਿਨ੍ਹਾਂ ਦੇ ਕਾਫੀ ਦਿਨਾਂ ਤੱਕ ਉੱਥੇ ਪਏ ਰਹਿੰਦੇ ਆ, ਉਹਨਾਂ ਵਾਸਤੇ ਆਪਾਂ ਰੈਣ ਬਸੇਰੇ ਦੀ ਉਸਾਰੀ ਕਰ ਰਹੇ ਹਾਂ ਜੀ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉੱਥੇ ਵੱਧ ਤੋਂ ਵੱਧ ਸਹਿਯੋਗ ਕਰੋ ਜੀ। ਸ਼ਰਧਾ ਮੁਤਾਬਕ ਜੋ ਵੀ ਤੁਹਾਡਾ, ਤੁਸੀਂ ਸ਼ਰਧਾ ਮੁਤਾਬਕ ਕਿਸੇ ਵੀ ਤਰ੍ਹਾਂ ਦਾ ਪੁੰਨਦਾਨ ਕਰ ਸਕਦੇ ਹੋ ਤਾਂ ਬਿਲਕੁਲ ਕਰੋ ਜੀ। ਹਾਂਜੀ, ਅਸੀਂ ਕੈਪਟਨ ਧਰਮ ਸਿੰਘ ਗਿੱਲ ਜੀ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹ ਬੜੇ ਸੁਚੱਜੇ ਢੰਗ ਦੇ ਨਾਲ, ਬਹੁਤ ਵਧੀਆ ਉਪਰਾਲੇ ਦੇ ਨਾਲ ਇੱਥੇ ਸੇਵਾ ਕਰਦੇ ਨੇ। ਤਾਂ ਬਹੁਤ ਹੀ ਵਧੀਆ ਬੰਦੇ ਨੇ, ਬਹੁਤ ਸੰਗਤਾਂ ਨਾਲ ਪਿਆਰ ਕਰਦੇ ਆ ਤੇ ਸੰਗਤਾਂ ਦੇ ਮਤਲਬ ਵੀ ਹਮੇਸ਼ਾ ਉਹਨਾਂ ਦੇ ਚਰਨਾਂ ਦੇ ਵਿੱਚ ਉਹ ਆਪਦੀ ਪੂਰੀ ਸੇਵਾ ਭਾਵਨਾ ਰੱਖਦੇ ਆ। ਤੋ ਬਹੁਤ ਵਧੀਆ ਇਨਸਾਨ ਆ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।